ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੀ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹਾਂਜੀ, ਅੱਜ ਆਪਾਂ ਵੀ ਕਰਤੀ ਤਿਆਰੀ ਫਿਰ ਰੇਹ ਦੀ ਹੈ ਨਾ। ਬਹੁਤ ਦਿਨ ਹੋ ਗਏ ਸੀ ਵੇਟ ਕਰਦਿਆਂ ਨੂੰ, ਮਸਾਂ ਟਾਈਮ ਆਇਆਗਾ। ਸਾਰਿਆਂ ਨੂੰ ਪਹਿਲਾਂ ਗੱਡੀ ਦਾ ਕੰਮ ਹੋਊਗਾ। ਨਹੀਂ, ਗੱਡੀ ਨੂੰ ਕਈ ਮਹੀਨੇ ਹੋ ਗਏ ਸੀ ਇੱਥੇ ਖੜੀ ਨੂੰ। ਮੈਂ ਹਰ ਵਾਰੀ ਕਹਿ ਦਿੰਦੀ ਸੀ ਵੀ ਪਿੱਛੇ ਖੜਾ ਹੋ, ਪਿੱਛੇ ਖੜਾ ਹੋ, ਪਿੱਛੇ ਨਹੀਂ ਖੜਾ ਕੇ ਆਏ ਹੈਗੇ। ਤੇ ਹੁਣ ਕਹਿੰਦੇ ਇੱਥੇ ਬੈਠਣ ਨੂੰ ਜਗ੍ਹਾ ਕਰਨੀ ਹੈਗੀ, ਕਿਉਂਕਿ ਰੋਟੀ ਵਗੈਰਾ ਚਾਹ ਪਾਣੀ ਪੀਣਗੇ ਨਾ। ਤੇ ਬਾਹਰਲੇ ਘਰੇ ਘਰੇ ਬੈਠ ਜਾਂਦੇ ਨੇਗੇ, ਫਿਰ ਉੱਥੇ ਮੱਝਾਂ ਔਖੀਆਂ ਹੁੰਦੀਆਂ ਨੇਗੀਆਂ। ਮੱਝਾਂ ਦੇਖ ਦੇਖ ਨਾ ਉਹਦੀ ਗੇੜੇ ਦੇਣ ਲੱਗੇ ਨੇ, ਉਹਨਾਂ ਨੂੰ ਐ ਹੋ ਜਾਂਦਾ ਕਿ ਡਰਦੀਆਂ ਨੇ ਇੱਕ ਤਾਂ ਬੰਦਿਆਂ ਤੋਂ, ਤੇ ਉੱਪਰੇ ਬੰਦੇ ਨੂੰ ਝੱਲਦੀਆਂ ਨਹੀਂ ਹੈਗੀਆਂ। ਮੈਨੂੰ ਕਹਿੰਦੇ ਤੂੰ ਗੇਟ ਖੋਲ੍ਹਿਆ ਉਧਰ, ਮੇਰੇ ਕੰਮ ਵਾਲੇ ਪਏ ਨੇ ਨਾ। ਮੈਂ ਕਿਹਾ ਤੁਸੀਂ ਆਪਦਾ ਆਪੇ ਖੋਲ੍ਹ ਲਓ। ਇੰਨਾ ਪਤਾ ਨਹੀਂ ਕਿੱਥੋਂ ਬੂਰ ਜਾਂ ਰੇਤਾ ਜਿਹਾ ਪਈ ਜਾਂਦਾ, ਨਾਲੇ ਝਾੜ ਦਿੰਦੇ ਆਗੇ ਫਿਰ ਵੀ ਉਹੀ ਕੁਛ ਹੋ ਜਾਂਦਾ। ਕਵਰ ਪਾਇਆ ਹੋਇਆ ਸੀ, ਕਵਰ ਨਾਲ ਵੀ ਇੰਨਾ ਰੇਤਾ ਰਹਿੰਦਾ ਗਾ। ਪਾਪੇ ਦੇ ਕੱਪੜੇ ਧੋਤੇ, ਉਧਰ ਮੈਂ ਮਸ਼ੀਨ ਲਾਇਆ ਮੈਂ ਦੁਬਾਰਾ। ਮਸ਼ੀਨ ਦੇ ਵਿੱਚ ਆਪਾਂ ਕੱਪੜੇ ਪਾ ਦਿੱਤੇ ਨੇਗੇ ਤੇ ਫਿਰ ਕੰਮ ਅੱਜ ਖਿੱਚ ਨਾਲ ਹੀ ਕਰਨਾ ਪੈਣਾ ਹੈ ਨਾ। ਇੱਧਰ ਮੈਂ ਸਵੇਰੇ ਹੀ ਦਾਲ ਧਰਤੀ ਸੀ ਉੱਠਦੀ ਨੇ, ਮੈਂ ਉੱਠੀ ਸੀ ਸਵਾ ਤਿੰਨ ਵਜੇ ਤੇ ਪਹਿਲਾਂ ਮੈਂ ਅੱਗ ਹੀ ਮਚਾਈ ਹੈ ਨਾ। ਦਾਲ ਧਰੀ ਹੈ ਮੈਂ ਦਲੇ ਹੋਏ ਛੋਲੇ, ਇਹ ਆਪਣੇ ਬਣੇ ਪਏ ਨੇਗੇ, ਰਿੱਝੇ ਪਏ ਨੇ। ਥੋੜ੍ਹਾ ਜਿਹਾ ਘੋਟ ਕੇ ਬਸ ਤੜਕਾ ਲਾਉਂਗੀ ਇੱਧਰ ਹੈ ਨਾ। ਇੱਧਰ ਮੈਂ ਤੇਲ ਪਾ ਰੱਖਿਆ ਗਾ, ਇੰਨੇ ਮਹਾ ਤੇਲ ਗਰਮ ਹੁੰਦਾ ਹੈਗਾ। ਹਜੇ ਮੇਰੀ ਲੱਸੀ ਵਗੈਰਾ ਬਣਾਉਣ ਵਾਲੀ ਪਈ ਹੈਗੀ, ਟਮਾਟਰ ਕੱਟਣ ਵਾਲਾ ਪਿਆ, ਮਿਰਚਾਂ ਤੇ ਪਿਆਜ਼ ਆਪਾਂ ਕੱਟ ਲਿਆ। ਤੜਕਾ ਲਾ ਕੇ ਦਾਲ ਦਾ ਕੰਮ ਨਿਬੜ ਜੂ ਨਾ। ਜਦੋਂ ਦਾਲ ਬਣ ਗਈ ਨਾ, ਉਸ ਤੋਂ ਬਾਅਦ ਵਿੱਚ ਚੱਲ ਫਿਰ ਮੇਰਾ ਦੂਸਰਾ ਕੰਮ ਰਹਿ ਜੂ। ਦੁੱਧ ਨੂੰ ਵਾੜੀ ਮੈਂ ਦੇਤੀ ਤੇ ਭਾਂਡੇ ਭੁੰਡੇ ਆਪਣੇ ਤਿਆਰ ਨੇਗੇ। ਮੈਨੂੰ ਐ ਵੀ ਮੱਝਾਂ ਦਾ ਜਲਦੀ ਜਲਦੀ ਨਿਬੇੜਾਂ ਮੈਂ, ਜੇ ਮੈਂ ਦਾਲ ਦੂਲ ਬਣਾ ਜਾਣਾ ਫਿਰ ਉੱਧਰੋਂ ਮੇਰਾ ਮੱਝਾਂ ਦਾ ਨਿਬੜ ਜੇ ਕੰਮ ਛੇਤੀ ਹੈ ਨਾ, ਬੰਦਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ। ਫਿਰ ਨਾਲੇ ਤਾਂ ਮੈਂ ਇੱਧਰ ਨਵੀਂ ਨਾਲ ਲੱਗ ਜਾ ਰੋਟੀ ਰੂਟੀ ਬਣਾਉਣ ਤੇ ਫੜਾਉਣ ਤੇ ਨਾ ਸੌਖਾ ਹੋ ਜਾਊਗਾ। ਤੇ ਹੁਣ ਆਪਾਂ ਦੇਖੋ ਜੀ ਕਰਦੇ ਹਾਂ ਹੋਰ ਕੰਮ ਧੰਦੇ ਨਾ। ਲੱਸੀ ਬਣਾਉਣ ਵਾਲੀ ਪਈ ਹੈ ਮੇਰੀ,
ਉਹ ਮੇਜ਼ ਤੇ ਤੇਲ ਲਾਇਆ।
ਹੁਣ ਫੇਰ ਲਾ ਕੇ ਆਵਾਂ,
ਉਹ ਥੋੜਾ ਥੋੜਾ ਲਾਇਆ ਸਾਰੇ।
ਅੱਜ ਹੀ ਲਾਵਾਂ,
ਹੋਰ ਮੈਂ ਲਾ ਲੂੰ ਫਿਰ ਮੈਂ
ਸਾਰਾ ਕੁਛ ਅੱਜ ਹੀ ਯਾਦ ਆ ਗਿਆ। ਉਹ ਨਾ ਪਿਛਲਾ ਕੁੰਡਾ ਖੋਲਦੇ ਘੱਟਾਂਗੇ ਨਾ, ਗੇਟ ਟਾਈਟ ਹੋ ਜਾਂਦਾ ਗਾ, ਫਿਰ ਉਹ 'ਤੇ ਤੇਲ ਲਾਉਣਾ ਪੈਂਦਾ। ਹੁਣ ਉਹ ਖੋਲਣਾ ਪਿਆ ਔਖੇ ਹੋਏ, ਫਿਰ ਲਾਉਣਾ ਹੈਗਾ।
ਲੋ ਜੀ, ਸਵੇਰ ਦਾ ਟਾਈਮ ਹੈ, ਹਵਾ ਤਾਂ ਬਹੁਤ ਸੋਹਣੀ ਚੱਲਦੀ, ਜਿੱਥੇ ਲੱਗਦੀ ਹੈਗੀ ਉੱਥੇ ਬਹੁਤ ਸੋਹਣੀ ਲੱਗਦੀ ਹੈ, ਪਰ ਗਰਮ ਹੈਗੀ ਨਾ। ਬਾਹਰਲੇ ਘਰੇ ਸਾਡੇ ਵਧੀਆ ਲੱਗਦੀ, ਅੰਦਰਲੇ ਘਰੇ ਘੱਟ ਲੱਗਦੀ ਹੈਗੀ। ਹੁਣ ਮੈਂ ਪਿਆਉਣੀ ਹੈਗੀ ਮੱਝਾਂ ਨੂੰ ਪਾਣੀ ਧਾਣੀ। ਟਾਈਮ ਹੈ ਜਿਹੜਾ ਸੱਤ ਵੱਜ ਗਏ ਨੇ। ਉਧਰੋਂ ਆਪਾਂ ਥੋੜਾ ਬਹੁਤਾ ਕਰਿਆ, ਰੋਟੀ ਵੇਲ ਨੂੰ ਛੇਤੀ ਛੇਤੀ ਕੰਮ ਨਿਬੇੜ ਜਾਣਾ ਮੱਝਾਂ ਬੰਨ ਕੇ। ਤੇ ਇੱਧਰ ਲਾਉਂਦੇ ਨੇਗੇ ਪੱਲੀਆਂ ਭਾਈ ਟੋਕਰਿਆਂ ਤੇ, ਜਿਹਦੇ ਨਾਲ ਰੇਹ ਪਾਉਂਦੇ ਹੁੰਦੇ ਨੇ ਨਾ। ਫਿਰ ਇਹਨਾਂ ਨੂੰ ਲਾ ਕੇ ਹੀ ਸੁੱਟਦੇ ਨੇ ਹੁਣ ਆਏ ਸਾਲ ਉਹਦੀ ਲਾ ਕੇ, ਚਲੋ ਦੋ ਤਿੰਨ ਟੋਕਰਿਆਂ ਤੇ ਲਾ ਲੈਂਦੇ ਨੇ, ਫਿਰ ਉਹਦੀ ਲਾ ਦਿੰਦੇ ਹੈਗੇ। ਰੇਹ ਸਾਰੇ ਘਰ ਪਾ ਲੈਂਦੇ, ਬੋਰੀਆਂ ਮੈਨੂੰ ਲਾਉਣੀ ਪੈਂਦੀ। ਪਹਿਲਾਂ ਕਹਿ ਦਿੰਦੇ ਨਾ ਰੇਹ ਪਾਉਣ ਵੇਲੇ ਤੁਸੀਂ ਪਾ ਲਓ, ਸਾਰੇ ਟੋਕਰਿਆਂ ਦੇ ਲਾ ਕੇ ਤਿੰਨ ਚਾਰ ਦੇ ਪੱਲੀਆਂ, ਚੱਲ ਫਿਰ ਸਾਰਿਆਂ ਦਾ ਪਈ ਜਾਂਦਾ।
ਐਤਕੀ ਤਿਆਰ ਹੋ ਜਾਓ।
ਕੱਲ ਨੂੰ ਸਾਰੀ ਲੋੜ ਕੱਲ ਨੂੰ ਸਾਰੀ ਲਾਉਣੀ।
ਕਿੰਨੀ ਐਡੀ ਵੱਡੀ
ਸਾਰੀ ਲੱਸੀ ਬੀਬੀ ਨੂੰ ਪਿਆਵਾਂਗੇ।
ਮੈਂ ਤਾਂ ਬਥੇਰਾ ਪੀ ਲੈਂਦੀ ਹਾਂ।
ਉਧਰ ਪਾਈ ਸੀ ਭਾਈ ਨੇ ਜਿਹੜੀ ਬਚ ਗਈ, ਇੱਧਰ ਚੱਕ ਲਿਆ।
ਹੋਰ ਪਾ ਦੋ ਉਧਰ, ਹੋਰ ਪਈ ਨਹੀਂ ਪੁੱਛ ਲਓ। ਪਹਿਲਾਂ ਸੀ ਪਾਉਂਦੇ
ਉਧਰੋਂ ਗਲਾਸ ਚ ਮੰਗੀ ਸੀ, ਉਹ ਸਾਰੀ ਰੜ ਤੁਹਾਨੂੰ ਪਾ
ਚਲੋ ਕੋਈ ਲੈ ਜੂਗਾ।
ਗਲਾਸ ਉੱਤੇ ਮੈਨੂੰ ਤਾਂ ਹੋਣਾ ਨਹੀਂ।
ਹੈ
ਨੂਨ ਪਾ ਦੋ।
ਨੂਣ ਪਾਉਣਾ।
ਨਾ।
ਪੂਰਾ ਵਗ ਗਿਆ ਕਲਵੀਰ, ਮੀਂਹ ਵੀ ਆਵੇ ਘੁੰਮ ਕੇ ਆਈਏ।
ਆ ਲੱਸੀ ਪੀ ਲੈ।
ਸਵੇਰੇ ਸਵੇਰੇ ਗੁੰਮ ਜਿਹਾ ਹੋ ਜਾਂਦਾ ਨਾ।
ਲੋ ਜੀ, ਹੁਣ ਆਪਾਂ ਬਸ ਲੱਸੀ
ਦੁਪਹਿਰ ਨੂੰ ਤੁਸੀਂ ਵੀ ਖਾਣੀਆਂ ਨੇ ਦੁਪਹਿਰ ਨੂੰ।
ਹੈ ਹੁਣ ਖਾ ਲਓ, ਦੁਪਹਿਰੇ ਖਾ ਲਓ।
ਨਾਲ ਹੀ ਬੰਨ ਦੋ, ਨਾਲ ਹੀ ਬੰਨ ਦੋ ਮਾਂ।
ਬਣਨਾ ਹੀ ਗੱਲ ਹੈਗੀ ਫਿਰ।
ਮੈਂ ਤੈਨੂੰ ਆਖਿਆ ਮੈਂ ਇੰਨੀ ਰੋਟੀ ਨਹੀਂ ਖਾਂਦੇ ਕੱਲ ਉਹਨਾਂ ਨੇ ਲੈ ਆਈ ਸੀ ਰਾਜ ਕਹਿੰਦੀ ਨਹੀਂ ਲਾਈ ਸੀ ਗੱਲ ਸਾਡੇ ਨਾਲ ਨਹੀਂ ਹੋਈ ਸੀ।
ਫਿਰ ਹੁਣ ਸਾਨੂੰ ਕੀ ਪਤਾ ਇਸ ਬੰਦੇ ਨੇ ਸਾਈਕਲ ਚਲਾਉਣੀ ਹੈ। ਤੁਸੀਂ ਦੱਸੋ ਨਾ ਵੀ ਗੱਲ ਭਾਈ ਇੰਨੇ ਜਣੇ ਖਾ ਕੇ ਆਏ ਨੇ।
ਆਖਿਆ ਸੀ, ਕਹਿੰਦੀ ਨਹੀਂ ਜੀ, ਤਾਂ ਦਿਹਾੜੀ ਨਹੀਂ ਖਾਧੀ।
ਉਹ ਹੋਰ ਦਿਖਾਣੀ ਆਏ ਨਹੀਂ।
ਕਦੋਂ ਨਹੀਂ
ਹੈਗੇ ਨੇ।
ਆਏ ਫਿਰ ਮੈਂ ਸਹੀ ਸੀ ਬਈ, ਮੈਂ ਗਲਤ ਨਹੀਂ ਸੀ।
ਤੂੰ ਪੀ ਲੈ ਲੱਸੀ।
ਨਾ।
ਪਾਪਾ ਜੀ ਆਏ ਨਹੀਂ ਹੈਗੇ ਜੀ?
ਨਾ।
ਤਾਂ ਰੋਟੀ ਰੋਟੀ ਖਾ ਕੇ ਆਉਣਗੇ ਮੈਨੂੰ ਲੱਗਦਾ, ਮਹੂਰਤ ਤੇ ਗਏ ਹੋਏ ਨੇ।
ਬਸ ਆਏ ਨਹੀਂ। ਗਏ ਕਿੱਥੇ ਨੇ ਟੱਡਰੀ?
ਅੱਡੀ।
ਢੱਡਰੀ
ਉੱਥੇ ਕਿਹੜੀ ਰੋਟੀ?
ਰੋਟੀ ਤਾਂ ਕੜੀ ਹੋ ਗਈ।
ਹੱਸਦੀਆਂ। ਚਾਹ ਪਾਣੀ,
ਮੈਂ ਵੀ ਜਾ ਕੇ ਆਉਣਾ ਮੂੰਹ ਤੇ ਜੇ।
ਚਾਹ ਪਾਣੀ ਹੋਊਗਾ।
ਇਹਦੀ ਟਰਾਲੀ ਦੇ ਆਇਓ ਮੂੰਹ ਉੱਤੇ, ਸਾਰੀ ਵਗ ਜਾਓ, ਟਰਾਲੀ ਲੈ ਕੇ ਉਧਰ ਦੀ ਹੋ ਜਾਓ।
ਹੂੰ।
ਠੰਡੇ ਠੰਡੇ ਪੀ ਕੇ ਫਿਰ ਆ ਜਾਓ।
ਠੰਡੇ।
ਰੋਟੀ ਖਵਾਤੀ ਤੇ ਭਾਂਡੇ ਸਾਫ਼ ਕਰਕੇ ਫਿਰ ਆਪਾਂ ਵੀ ਖਾਣੇ ਹੈਗੇ ਨਾ। ਇੱਧਰ ਦੁਪਹਿਰ ਦੀ ਤਿਆਰੀ ਕਰਦੇ ਆ ਹੁਣ। ਸਬਜ਼ੀ ਹਜੇ ਲਈ ਨਹੀਂ, ਮੈਂ ਕਿਹਾ ਚੱਲ ਗੰਢੇ ਗੰਢੇ ਕੱਟ ਲੈਣੇ ਹੈਗੇ ਨਾ, ਹੋਰ ਤਾਂ ਜੋ ਸਬਜ਼ੀ ਵਾਲਾ ਭਾਈ ਆ ਗਿਆ।
ਹੁਣ ਹੈ ਨੀ ਪਾਣੀ ਪਾਈ ਰਾਜ ਮੈਂ ਧੋ ਕੇ।
ਹਜੇ ਟਾਈਮ ਹੈ ਜਿਹੜਾ ਸਾਢੇ ਕੁ ਨੌ ਦਾ ਹੋਇਆਗਾ, ਬਾਹਲਾ ਨਹੀਂ ਹੈਗਾ।
ਆਊਗਾ ਦਸ ਗਿਆਰਾਂ ਵਜੇ ਆਉਂਦਾ ਹੁੰਦਾ ਉਹ।
ਹਾਂ ਹਾਂ, ਸਾਢੇ ਦਸ ਵਜੇ
ਜੇ ਨਾ ਆਇਆ ਢੱਡਰੀ ਤਾਂ ਮੰਗਾ ਲਾਂਗੇ ਆਪਾਂ, ਜੇ ਨਾ ਆਇਆ। ਇਹ ਪਾਪਾ ਹੀ ਗਏ ਤਾਂ ਹੋਏ ਨੇ।
ਨਾ ਮੇਰੇ ਕੱਦੂ ਪਏ ਨੇਗੇ।
ਨਾ ਦਸ ਵਜੇ ਦਾ ਟਾਈਮ ਆ ਉਹਦਾ।
ਨਾ ਪਾਪਾ ਹੀ ਗਏ ਤਾਂ ਹੋਏ ਨੇ। ਮੰਗਾ ਲੈਣੇ ਫੋਨ ਕਰਕੇ।
ਹਾਂ, ਲੋ ਜੀ, ਹੁਣ ਆਪਾਂ ਬਣਾਉਣੇ ਹੈਗੇ ਸਬਜ਼ੀ ਦੁਪਹਿਰ ਵਾਸਤੇ। ਤੇ ਜਿੰਨੀ ਦੇਰ ਤੇਲ ਗਰਮ ਹੁੰਦਾ ਉਨੀ ਦੇਰ ਮੈਂ ਮਿਰਚ ਤੇ ਟਮਾਟਰ ਕੱਟ ਲੈਣੀ ਆ, ਪਿਆਜ਼ ਇੱਧਰ ਕੱਟ ਲੈਣਾ। ਸਬਜ਼ੀ ਬਣਾਵਾਂਗੇ ਆਪਾਂ ਅੱਜ ਟਿੰਡੋ ਦੀ। ਸਵੇਰੇ ਬਣਾਈ ਸੀ ਆਪਾਂ ਦਲੇ ਹੋਏ ਛੋਲੇ ਨਾ, ਦਾਲ ਬਣਾਈ ਸੀਗੀ ਸਵੇਰੇ, ਸਬਜ਼ੀ ਨਹੀਂ ਬਣਾਈ ਹੈਗੀ। ਹੁਣ ਕਹਿੰਦੇ ਸੁੱਕੀ ਸਬਜ਼ੀ ਬਣਾ ਕੇ ਦਿਓ। ਹੁਣ ਆਪਾਂ ਟਿੰਡੋ ਕੱਟ ਲਈ। ਹਜੇ ਟਾਈਮ ਹੈ ਜਿਹੜਾ ਮੈਨੂੰ, ਹਾਂ, ਪੌਣੇ ਬਾਰਾਂ ਹੋਏ ਨੇ, ਚਾਹ ਦਸ ਵਜੇ ਵਾਲੀ ਹੁਣ ਪੀਤੀ ਹੈਗੀ। ਸਾਢੇ ਇੱਕ ਦਸ, ਪੌਣੇ ਇੱਕ ਗਿਆਰਾਂ ਮੈਂ ਚਾਹ ਕਰਕੇ ਰੱਖਤੀ, ਬਸ ਟਰਾਲੀ ਲਾ ਹੈ ਇਹ ਟਰਾਲੀ ਭਰ ਲਈਏ, ਹੁਣ ਪੀ ਕੇ ਗਏ ਨੇ। ਹਜੇ ਮੈਂ ਭਾਂਡੇ ਇਕੱਠੇ ਕਰਕੇ ਲੈਣੇ, ਮੈਂ ਸਬਜ਼ੀ ਧਰਦਾ ਪਹਿਲਾਂ, ਫਿਰ ਮੈਂ ਭਾਂਡੇ ਇਕੱਠੇ ਕਰਕੇ ਲੈ ਕੇ ਆਉਣੀ ਹੈਗੀ। ਪਾਣੀ ਪੂਣੀ ਦੁਬਾਰੇ ਭਰ ਕੇ ਦੇਈਏ ਕੈਂਪਰ ਹਨਾ। ਗਰਮੀ ਵੀ ਬਹੁਤ ਜ਼ਿਆਦਾ ਅੱਜ, ਬਿਲਕੁਲ ਵੀ ਹਵਾ ਨਹੀਂ ਹੈਗੀ ਜਮੀ ਵੀ ਕਿਵੇਂ ਹੁੰਦੀ ਹੈ। ਕੱਲ੍ਹ ਤਾਂ ਦੁਪਹਿਰ ਤੱਕ ਸਾਰਾ ਦਿਨ ਹੀ ਚੱਲੀ ਗਈ ਹੈਗੀ, ਅੱਜ ਨਹੀਂ ਹੈਗੀ। ਗਰਮ ਗੁਰਮ ਜਿੱਥੇ ਲੱਗਦੀ ਸੀ ਚੱਲ ਕੋਲ ਉੱਥੇ ਵਧੀਆ ਠੀਕ ਸੀਗਾ।
ਲਿਬੜੀਆਂ ਫਿਰਦੀਆਂ ਨੇ ਜਮਾ।
ਹੋਰ ਇਹਨਾਂ ਨੂੰ ਉਦੋਂ ਮੌਜ ਹੋਈ ਪਈ ਆ, ਕੱਢ ਦਿੰਨੇ ਆ ਬਾਹਰੇ, ਉਹ ਗੇਟ ਖੁੱਲ੍ਹਾ ਹੈਗਾ, ਦੁਬਾਰੇ ਫੇਰ ਆ ਜਾਂਦੇ ਨੇ, ਕੱਢ ਦਿੰਨੇ ਬਾਹਰੇ ਫੇਰ ਆ ਜਾਂਦੀਆਂ ਨੇ, ਕਿ ਇਹਨਾਂ ਦਾ ਗੇਟ ਡਾ ਸਕਦੇ ਆ।
ਸੋਹਣੀਆਂ ਵਾਲੀ ਲੱਗਦੀ। ਚਿੱਟੀ ਜਿਹੀ ਤਾਂ ਬੜੀ ਸੋਹਣੀ ਲੱਗਦੀ ਹੈ। ਫੁੱਲ ਜਿਹਾ ਭਰ ਕੇ।
ਫਿਰ ਕਹਿੰਦੇ ਨੇ ਤੁਸੀਂ ਵੀ ਗੇਟ ਡਾ ਕੇ ਵੇਖੀ ਕਿ ਉਹ ਬੰਦੇ ਨੇ ਆਉਣਾ ਜਾਣਾ, ਕਦੇ ਪੈਰ ਧੋ ਲਏ, ਕਦੇ ਪਾਣੀ ਪੀ ਲਿਆ ਨਾ।
ਕਿਵੇਂ ਗਾਹ ਪਾਏ ਦੇਖ ਲਾ।
ਹੋਰ
ਪਤਾ ਨੀ ਕਿੱਥੋਂ ਪਤਾ ਲੱਗ ਜਾਂਦਾ ਇਹਨਾਂ ਨੂੰ।
ਅੱਗ ਮੱਚਦੀ ਹੈਗੀ ਹੈ,
ਭੁੱਖੀ ਜੀ ਜਾਂਦੀ ਹੈ।
ਕੀ ਜਾਂਦੀ ਹੈ?
ਫੂਕ ਫੂਕ ਜੇ ਮਾਰੋ ਮੜੀ ਜੀ, ਫੇਰ ਠੀਕ ਹੋ।
ਚਿਮਟਾ ਲਿਆ, ਕਿੱਥੇ ਹੈਗਾ ਚਿਮਟਾ?
ਆਹ ਪੈਟੰਗੇ ਬਾਰੇ। ਬਸ ਹਿਲਾਉਣ ਜਿਹੇ ਵਾਲੀ ਨਹੀਂ ਗੋਹੇ, ਫੇਰ ਠੀਕ ਹੋ ਜੂ।
ਹਾਂ,
ਪਿੱਛੇ ਜੇ ਚੱਲੀ ਜਾਂਦੀ ਹੈ। ਹੂੰ ਬਸ।
ਲੋ ਜੀ, ਤੇਲ ਆਪਣਾ ਗਰਮ ਹੋ ਗਿਆ, ਆਪਾਂ ਪਿਆਜ਼ ਪਾਤਾ।
ਰੋਟੀ ਤਾਂ ਮੈਨੂੰ ਲੱਗਦਾ ਜਿਹੜੀਆਂ ਬਣੀਆਂ ਪਈਆਂ ਨੇ ਇਹੀ ਵਾਧੂ ਹੋਣਗੀਆਂ।
ਰੋਟੀ ਸਵੇਰੇ ਸਾਰਿਆਂ ਦੀ ਲਾ ਲਈ, ਦੋ ਤਿੰਨ ਜਾਣੇ ਵਿੱਚੋਂ ਖਾ ਕੇ ਆ ਗਏ। ਦੇਸਾਂ ਦੀ ਰੋਟੀਆਂ ਪਈਆਂ ਨੇਗੀਆਂ, ਕਿਉਂਕਿ ਆਪਾਂ ਨੂੰ ਐ ਹੁੰਦਾ ਵੀ ਘੱਟ ਨਾ ਜਾਵੇ ਨਾ, ਕਈ ਵਾਰੀ ਵੱਧ ਖਾ ਜਾਂਦੇ ਨੇਗੇ। ਪੰਜ ਪੰਜ ਰੋਟੀਆਂ ਤਾਂ ਲਾਉਣੀ ਹੈਗੀ, ਬਾਹਲੀਆਂ ਨਹੀਂ। ਤੇ ਰੋਟੀਆਂ ਹੁਣ ਦੇਸਾਂ ਦੀਆਂ ਬਚ ਗਈਆਂ। ਇਹਦਾ ਪਲੱਗ ਤਾਰ ਪਾਈ ਹੋਈ ਹੈਗੀ ਤੇ ਨਾਲ ਨੂੰ ਨਾ ਹੱਥ ਲਾਈ,
ਪਾਈ ਹੋਈ ਹੈ।
ਹੋਰ ਤਾਰ ਪਾਈ ਹੋਈ ਹੈ ਜੀ।
ਕੱਢਣ ਵਾਲੀ ਦੇਖ ਲੈਣਾ, ਨਾਲ ਲੱਗ ਜੂ ਕੋਈ।
ਸਾ ਜਿੰਨੇ ਭਾਂਡੇ ਹੈਗੇ ਸੀ ਸਾਰੇ ਚੱਕ ਲਏ, ਹਜੇ ਦੁਕਾਨ 'ਚ ਵੀ ਹੋਣਗੇ।
ਸਾਰੇ ਕਰਤੇ। ਇੱਕ ਇੱਥੇ ਬਣਾ ਤਾਂ ਪਾਣੀ ਆ ਗਈ।
ਚੱਲ ਚੱਲ ਆ
ਮਾਸੀ ਹਟ ਜਾ ਮੰਮੀ, ਕਾਹਨੂੰ ਪਈ ਰਹਿਣ ਦੇ।
ਐ ਆਉਂਦੀ ਉੱਡੀ ਜਿਵੇਂ ਕੁਛ ਖੜਾ ਹੁੰਦਾ ਵੀ ਤੇਰਾ।
ਫੇਰ ਲੜਨ ਲੱਗ ਗਈ ਜਾ ਕੇ।
ਨਾਲੇ ਇੱਥੇ ਚਾਹ ਆਹ ਸਬਜ਼ੀ ਬਣਾ ਲਾਂਗੇ, ਨਾਲੇ ਭਾਂਡੇ ਭੁੰਡੇ ਸਾਫ਼ ਕਰ ਲਾਂਗੇ ਨਾ। ਮੈਂ ਵੀ ਰੱਖ ਦੇ, ਮੈਂ ਡੋਂਗੇ ਭਰ ਕੇ,
ਹੂੰ ਲਾ ਦੂੰਗੀ, ਮੈਂ ਭਰ ਦਿੰਦੀ ਆ।
ਮੈਂ ਭਰ ਕੇ ਦੇ ਦੇਣੀ ਘਰੇ।
ਤੇਰੇ ਗਾਣਾ ਰਹਿ ਗਿਆ।
ਕੀ ਕਹਿੰਦੇ ਨੇ? ਲੋ ਜੀ, ਰੋਟੀ ਆਪਾਂ ਖਵਾਤੀ, ਚਾਹ ਭੇਜਤੀ ਹੁਣ ਨਾ। ਸਾਰੇ ਬੈਠੇ ਦਰਵਾਜ਼ੇ 'ਚ ਵੀ। ਗਰਮੀ ਨੇ ਸ਼ਬਦ ਲਾਉਣ ਲਾਤੇ।
ਸਿੰਗਰ
ਲੋਕੀ ਤਾਂ ਗਾਣੇ ਗਾਉਂਦੇ ਹੁੰਦੇ ਨੇ, ਇੱਧਰ ਸ਼ਬਦ ਚੱਲਦੇ ਨੇ ਦੁਪਹਿਰੇ ਦੁਪਹਿਰੇ।
ਬੌਂਦਲੇ ਪਏ ਨੇ ਗਰਮੀ ਚ ਬਾਹਲੀ ਜ਼ਿਆਦੇ ਪਈ।
ਹੋਰ ਬੰਦ ਲਈ, ਗਰਮੀ ਵੀ ਬਾਹਲੀ ਅੱਜ, ਹਵਾ ਦਾ ਪੱਤਾ ਵੀ ਨਹੀਂ ਹਿਲਦਾ ਹੈਗਾ। ਰੱਬ ਨੇ ਵੀ ਸਹੁੰ ਖਾ ਲਈ ਵੀ ਅੱਜ ਹਿਲਾਉਣਾ ਨਹੀਂ।
ਜਮਾ ਹੀ ਖੜੀ ਆ ਮੰਮੀ, ਦੇਖੀ, ਜਮਾ ਹੀ ਨਹੀਂ ਹਿਲਦਾ ਪੱਤਾ ਸੱਚੀ।
ਹੋਰ ਹਜੇ ਮੈਨੂੰ ਲੱਗਦਾ ਤਿੰਨ ਚਾਰ ਟਰਾਲੀਆਂ, ਚਾਰ ਟਰਾਲੀਆਂ ਪੈ ਗਈਆਂ, ਤਿੰਨ ਚਾਰ ਹੋਰ ਲਈਆਂ ਹੋਣਗੀਆਂ, ਹੰਭ ਜਾਣਗੇ ਰਾਤ ਤੱਕ। ਹਜੇ ਤਾਂ ਜਿਹੜਾ ਟੋਏ 'ਚ ਵੱਢਣਾ ਸੌਖਾ, ਜਿਹੜਾ ਗੋਬਰ ਗੈਸ 'ਚ ਵੱਢਣਗੇ ਉਹ ਬਾਹਲਾ ਔਖਾ ਹੈਗਾ।
ਉਹ ਥੋੜਾ ਜਿਹਾ ਪਰ ਉੱਚਾ ਵੀ ਹੈ ਥੋੜਾ ਜਿਹਾ ਗੋਬਰ ਗੈਸ।
ਹੋਰ ਵਿੱਚੋਂ
ਵਿੱਚੋਂ ਨੀਵਾਂ, ਉਹ ਉੱਪਰ ਉੱਚਾ, ਵਧੀਆ ਕੰਧ ਜੀ।
ਉਹ ਕਹਾਂ ਉਹਨੇ ਬੈੱਡ ਲੱਗਿਆ ਪਿਆ ਸੀਗਾ, ਏਸੀ ਚੱਲਦਾ ਕਮਰੇ 'ਚ, ਉਹ ਵੀ ਪੈ ਜਾਂਦਾ, ਫੇਰ ਵੀ ਵਿੱਚ ਨੂੰ ਉਹ ਚਲੀ ਪੈ ਗਿਆ, ਫੇਰ ਵੀ ਉਹੀ।
ਪਾਪਾ ਹੀ ਸੇਵਾ ਕਰਦੇ,
ਪਤਾ ਨਹੀਂ
ਲੜ ਪੈਣੇ ਸੀ ਸੇਵਾ ਕਰਦੇ ਕਰਦੇ ਇੱਕ ਦੂਜੇ ਨਾਲ।
ਸੇਵਾ ਤਾਂ।
ਨੰਗੇ ਪੈਰੀ ਫਿਰਦੇ ਦੇਖੀ, ਮੱਚਦੀ ਨਹੀਂ।
ਹੋਰ ਮੈਂ ਕਿਹਾ ਸੀ, ਮੈਂ ਇੰਨੀ ਗਰਮੀ ਹੈ ਵੀ ਤੁਸੀਂ ਗਰਮੀ ਲਵਾ ਲਓ, ਨੰਗੇ ਪੈਰ ਦੱਸ ਕਾਹਤੋਂ ਫਿਰਦੇ ਹੋ।
ਹੋਰ ਸੇਵਾ ਕਰਦੇ ਨੇ ਯਾਰ।
ਪੈਰਾਂ ਪੈਰ ਵੀ ਮੱਚੀ ਜਾਂਦੇ ਨੇ। ਇੱਥੇ ਬੈਠੀਆਂ ਦੇ ਨਾ ਰੋਟੀ ਬਣਾਉਣ ਲੱਗ ਗਏ, ਇੱਥੇ ਬੈਠ ਗਏ, ਬਾਅਦ ਚ ਐ ਮੱਚਣ ਲੱਗ ਗਏ ਪੈਰ।
ਆ ਤਪਦਾ ਹੈਗਾ।
ਕੱਲ ਤਾਂ ਅਸੀਂ ਚੁੰਨੀਆਂ ਗਿੱਲੀਆਂ ਕਰ ਲਈਆਂ ਸੀਗੀਆਂ, ਅੱਜ ਤਾਂ ਕੁਝ ਵੀ ਨਹੀਂ ਕਰਨ ਦਾ ਟਾਈਮ ਮਿਲਿਆ, ਅੱਜ ਤਾਂ ਹੀ ਫਿਰਦੇ ਆ।
ਲੈ ਵੀ ਹੋਰ ਬੋਲੇ ਕੋਈ ਲੋੜ ਹੋ ਦੇ ਦਾਂਗੇ।
ਹੈ
ਲੈ ਵੀ ਹੋਰ ਬੋਲੇ।
ਸਰ ਗਿਆ ਸਾਰਿਆਂ ਨੂੰ ਪੂਰੀ ਖਜ਼ਾਨਾ ਰਮਣੀ ਨੂੰ ਵੀ ਆ ਗਿਆ
ਹੋਰ ਹਾਂ। ਪਤਾ ਨਹੀਂ ਭਾਈ ਰਾਮ ਨੇ ਤਾਂ ਮੈਨੂੰ ਤਾਂ ਰੋਟੀ ਖਾਈ ਜਾ, ਰੋਟੀ ਚਾਰ ਨੂੰ ਗਈ ਆ ਹੋਰ।
ਨਾ? ਰੋਟੀ ਨਹੀਂ ਲੈ ਕੇ ਗਏ ਕੋਈ। ਪਾਪਾ ਹੀ ਵਰਤਾਉਂਦੇ ਨੇ ਵਿਚਾਰੇ, ਕਦੇ ਖੜ ਜਾਂਦੇ ਨੇ। ਲਓ ਜੀ, ਹੁਣ ਆਪਾਂ ਬਣਾਉਣੇ ਹੈਗੇ ਨਿੰਬੂ ਦਾ ਪਾਣੀ। ਇੱਧਰ ਮੈਂ ਪਾਣੀ ਪਾ ਕੇ ਬਰਫ਼ ਪਾ ਲਈ, ਹਾਂ ਖੰਡ ਪਾ ਲਈ, ਇਹਨੂੰ ਆਪਾਂ ਖੋਲਦੇ ਹਾਂ। ਨਿੰਬੂ ਮੇਰੇ ਆਪ ਨੇਗੇ, ਨਿੰਬੂ ਮੈਂ ਠਹਿਰ ਕੇ ਨਿਚੋੜੂੰਗੀ ਨਾ ਵਿੱਚ। ਫਿਲਟਰ ਵਾਲਾ ਪਾਣੀ ਹੈ ਵੈਸੇ, ਕੋਸਾ ਜੀ ਹੈਗਾ, ਛੇਤੀ ਸੁੱਕ ਜੂਗੀ। ਤੇ ਹਜੇ ਮੈਂ ਲੂਣ ਵੀ ਪਾਉਣਾ।
ਨਵੀਂ ਕਰਨ ਲਾਈ ਹੈ ਭਾਂਡਿਆਂ ਦੀ ਸਾਂਭ ਸਮਾਈ, ਜਿਹੜੇ ਆਪਣੇ ਨਵੇਂ ਕੱਢੇ ਸੀਗੇ ਸੁਕਾ ਕੇ ਮੈਂ ਕਿਹਾ ਤੂੰ ਉਹਨਾਂ ਨੂੰ ਸਾਂਭ ਦੇ ਨਾ। ਸੁੱਕਣੇ ਤਾਂ ਪਹਿਲਾਂ ਲਾਤੇ ਸੀਗੇ ਤੇ ਮੈਂ ਕਿਹਾ ਕੱਪੜੇ ਨਾਲ ਸਾਫ਼ ਕਰਕੇ ਸਾਂਭ ਦੇ, ਕਿਉਂਕਿ ਬਾਹਲਾ ਖਲਿਆਰਾ ਜਿਹਾ ਪੈ ਜਾਂਦਾ ਹੈਗਾ ਨਾ, ਸਾਰੇ ਅੰਦਰ ਬਾਹਰ ਐਂ ਲੱਗਦਾ ਵੀ ਹੁਣ ਕਦੋਂ ਪੈਪ ਚੱਕੀਏ ਕਦੋਂ ਧੋਈਏ, ਬਾਹਲੀ ਗੰਦ ਜਿਹਾ ਪੈ ਜਾਂਦਾ ਰੇ ਨਾਲ ਤਾਂ। ਮੱਝਾਂ ਮੈਂ ਬੰਨਿਆ ਹੀ ਹੁਣ ਜਾ ਕੇ, ਤੇ ਹੁਣ ਆਪਾਂ ਪਾਣੀ ਕਰਕੇ ਦੇ ਦਿੰਨੇ ਬਸ ਇਹਨਾਂ ਨੂੰ। ਕੌਲੇ ਕੌਲੀਆਂ ਸਾਰਾ ਇੱਕ ਚ ਹੀ ਪਾ ਦੀਏ। ਇਹ ਰੇਹ ਪਾਉਂਦੇ ਬਾਹਲਾ ਜ਼ਿਆਦਾ ਰੌਲਾ ਪਾਉਂਦੇ ਨੇਗੇ, ਇੰਨਾ ਡਰ ਲੱਗੂਗਾ ਪਤਾ ਨਹੀਂ ਕੀ ਹੋ ਗਿਆ। ਉਹ ਤਾਂ ਪੱਖਾ ਲਾਈ ਬੈਠੇ ਨੇਗੇ, ਕੁਛ ਕੁ ਜਾਣੇ ਪੱਖਾ ਲਾ ਕੇ ਬੈਠੇ ਦਮ ਲੈਂਦੇ ਨੇਗੇ, ਪਤਾ ਨਹੀਂ ਜ਼ੋਰ ਲੱਗਦਾ, ਪਤਾ ਨਹੀਂ ਗਰਮੀ ਗੁਰਮੀ ਚ ਔਖੇ ਹੁੰਦੇ ਨੇਗੇ।
ਜ਼ੋਰ ਵੀ ਲਾਇਆ, ਗਰਮੀ ਵੀ ਹੈ।
ਹੋਰ ਗਰਮੀ ਵੀ ਹੈਗੀ, ਆਪਾਂ ਤਾਂ ਗੇੜਾ ਦਿੰਦੇ ਆਂਗੇ, ਇੱਕ ਕੰਮ ਕਰਦੇ ਪੱਖੇ ਹੇਠਾਂ ਹੋ ਜਾਂਦੇ ਹੈਗੇ।
ਸਾਰਾ ਕੁਛ।
ਇੱਕ ਅੱਜ ਨਾ ਸਾਰਿਆਂ ਨੇ ਪਤਾ ਨਹੀਂ ਕੀ ਸੌਂ ਖਾ ਲਈ, ਪਾਣੀ ਵੀ ਨਹੀਂ ਲੈ ਕੇ ਆਏ ਹੈਗੇ। ਕੁਛ ਤਾਂ ਉਧਰ ਦੁਕਾਨ ਚੋਂ ਭਰ ਕੇ ਲਾਈ ਬੋਤਲ ਜੀ, ਤੇ ਕੁਛ ਇੱਧਰੋਂ ਹੀ ਪੂਰਾ ਕਰਿਆਗਾ। ਦੇਖੋ ਜੇ ਸਰੂਗਾ, ਹੁਣ ਬਰਫ਼ ਵੀ ਨਹੀਂ ਹੈਗੀ, ਬਸ ਰਾਈ ਦੇ ਵਿੱਚ ਪਾਣੀ ਪਾ ਕੇ ਬਰਫ਼ ਪਾ ਕੇ ਹੁਣ ਕਹਿੰਦੇ ਚਲੋ ਉਹ ਚਲਾਈ ਜਾਵਾਂਗੇ, ਹੋਰ ਕੀ ਬੰਦ ਨਹੀਂ ਕਰਾਂਗੇ। ਆਪਣੇ ਕੋਲੇ ਭਾਈ ਨਿੰਬੂ ਨਿਚੋੜ ਨਹੀਂ ਹੈਗਾ, ਰਾਈ ਨਿਚੋੜ ਦਿੰਦੇ। ਮੈਂ ਲਏ ਸੀ ਪਾਈਆ ਨਿੰਬੂ ਤੀਹ ਰੁਪਿਆਂ ਦੇ, ਸਾਰੇ ਵਿੱਚ ਪਾ ਦਾਂਗੇ ਕਿਉਂਕਿ ਕੇਨੀ ਵੀ ਵੱਡੀ ਹੈ ਨਾ, ਵਧੀਆ ਪਾਣੀ ਬਣ ਜੂ। ਕਦੇ ਕਦੇ ਹੁਣ ਰੱਬ ਮਾੜਾ ਜਿਹਾ ਛਾਂ ਜੀ ਕਰਦਾ ਹੈਗਾ, ਨਹੀਂ ਆਹ ਦੋ ਦਿਨ ਮੀਂਹ ਦੱਸਿਆ ਹੋਇਆ ਸੀਗਾ, ਮੀਂਹ ਕਿਹੜੀ ਹਵਾ ਵੀ ਬੰਦ ਕਰ ਲਈ ਰੱਬ ਨੇ ਤਾਂ। ਚਲੋ ਮੀਂਹ ਦੀ ਤਾਂ ਹਜੇ ਐਂ ਸੀਗਾ ਵੀ ਜੇ ਮੀਂਹ ਪੈ ਗਿਆ ਫਿਰ ਰੇਹ ਨਹੀਂ ਪੈਣੀ ਇਹਨੇ। ਨਿਚੋੜ ਲਿਆ ਇਹਨੂੰ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਆਪਾਂ ਕੰਮ ਧੰਦੇ ਸਾਰੇ ਕਰ ਲਏ। ਹਜੇ ਭਾਈ ਰੋਟੀ ਖਾਣੀ ਹੈਗੀ, ਰੋਟੀ ਨੂੰ ਹੋ ਗਏ ਲੇਟ, ਕਿਉਂਕਿ ਅੱਜ ਬਸ ਰੇਹ ਕਰਕੇ ਕੰਮ ਉਲਝਿਆ ਰਿਹਾ ਨਾ, ਤੇ ਲੇਟ ਵਿਹਲੇ ਹੋਏ ਨੇਗੇ। ਹਜੇ ਨਹਾਉਣ ਨੂਣ ਦਾ ਬਸ ਕੰਮ ਚੱਲੀ ਜਾਂਦਾ ਗਾ। ਅੱਜ ਤਾਂ ਸਾਰਾ ਦਿਨ ਭਾਂਡੇ ਨਹੀਂ ਠੀਕ ਆਏ ਹੈਗੇ, ਇੰਨਾ ਪਾਣੀ ਇੰਨਾ ਪਾਣੀ, ਮਸਾਂ ਪਾਣੀ ਪੂਰਾ ਕੀਤਾ। ਐਨ ਗਰਮੀ ਵਾਲੀ ਸੀਗੀ, ਵਿਚਾਰੇ ਕਰਨ ਵੀ ਕੀ ਹੈ ਨਾ, ਇੰਨੀ ਗਰਮੀ ਕਰਕੇ ਪਾਣੀ ਪਾਣੀ ਬਿਨਾਂ ਕੁਛ ਬਣਦਾ ਨਹੀਂ ਸੀਗਾ। ਤੇ ਹਜੇ ਵੀ ਠੀਕ ਰਹਿਣ, ਮੈਨੂੰ ਐ ਡਰ ਲੱਗਦਾ ਬਿਮਾਰ ਨਾ ਹੋ ਜਾਣ ਕਿਤੇ ਨਾ। ਜਦੋਂ ਆਪਾਂ ਪਾਣੀ ਵੱਧ ਪੀਏ ਨੇ ਉਦੋਂ ਵੀ ਔਖੇ ਹੁੰਦੇ ਹੈਗੇ, ਦੂਸਰੇ ਦਿਨ ਹੀ ਪਤਾ ਲੱਗਦਾ ਹੁੰਦਾ ਹੈਗਾ। ਤੇ ਉਹੀ ਗੱਲ ਆ, ਜੱਟਾਂ ਦੀ ਕਾਹਦੀ ਖੇਤੀ ਹੁੰਦੀ ਹੈਗੀ, ਬਹੁਤ ਜ਼ਿਆਦਾ ਔਖਾ ਹੈਗਾ ਖੇਤੀ ਕਰਨੀ। ਆਪਾਂ ਕਹੀ ਦਿੰਦੇ ਆਂਗੇ ਵੀ ਜੱਟ ਆਏ ਆ ਆਏ ਆ, ਤੇ ਕੰਮ ਕਰਨੇ ਬਹੁਤ ਔਖੇ ਨੇਗੇ ਨਾ।
ਹੁਣ ਆਪਾਂ ਰੋਟੀ ਰੂਟੀ ਬਣਾ ਲਈ। ਅੱਜ ਦਾਲ ਸਬਜ਼ੀ ਪਈ, ਆਪਾਂ ਜਿਹੜੀ ਸਵੇਰੇ ਬਣਾਈ ਸੀਗੀ ਦਾਲ ਨਾ, ਦਾਲ ਵੀ ਪਈ ਹੈਗੀ, ਸਬਜ਼ੀ ਵੀ ਪਈ ਹੈਗੀ, ਦੋਵੇਂ ਚੀਜ਼ਾਂ ਹੀ ਪਈਆਂ ਨੇਗੀਆਂ। ਤੇ ਹੁਣ ਆਪਾਂ ਦਾਲ ਖਾ ਲਾਂਗੇ, ਸਬਜ਼ੀ ਆਪਾਂ ਫਰਿੱਜ ਦੇ ਵਿੱਚ ਲਾਤੀ ਕਿਉਂਕਿ ਸਬਜ਼ੀ ਲੇਟ ਬਣਾਈ ਸੀਗੀ ਨਾ। ਜਿਹਨੇ ਖਾਣੀ ਹੋਈ ਸਬਜ਼ੀ ਵੀ ਖਾ ਲੈਣਗੇ, ਵੈਸੇ ਦਾਲ ਹੀ ਖਾਵਾਂਗੇ, ਦਾਲ ਮੈਨੂੰ ਜ਼ਿਆਦਾ ਵਧੀਆ ਲੱਗੀ ਹਲਕੀ ਜੀ। ਤੇ ਭਾਂਡਾ ਠੀਕਰ ਵੀ ਸਾਂਭਤਾ ਕੁਛ ਮੈਂ ਨਵੀਂ ਨੇ ਫੜਾਈ, ਮਹਾਂ ਨਵੀਂ ਸਾਂਭਦੇ, ਨਵੀਂ ਨੇ ਇੱਥੇ ਹੀ ਰੱਖਤੇ, ਉਹ ਹੁਣ ਮੈਂ ਹੀ ਸਾਂਭੂੰਗੀ ਨਾ। ਦੁੱਧ ਬਾਅਦ ਗਰਮ ਕਰ ਲਿਆ, ਬਾਹਲਾ ਭੁਚਾਲ ਪਿਆ ਰਿਹਾ ਹੈਗਾ। ਵਿੱਚ ਹੀ ਮਾਸੀ ਕੇ ਗੇੜੇ ਲੱਗੀ ਗਏ, ਉਹਨਾਂ ਦੇ ਫਰਿੱਜ ਚੋਂ ਬਰਫ਼ ਢੋਈ, ਵਿੱਚ ਹੀ ਇੱਧਰੋਂ ਲਿਆਂਦੀ ਹੈ ਨਾ, ਇੱਧਰੋਂ ਕੱਢੀ। ਤੇ ਅੱਜ ਭਾਈ ਦੁਪਹਿਰੇ ਨਾ ਅਸੀਂ ਰੋਟੀ ਬਣਾ ਲਈ। ਜਦੋਂ ਅਸੀਂ ਰੋਟੀ ਬਣਾ ਕੇ ਹਜੇ ਮੈਂ ਹਟੀ ਗਈ, ਬੀਬੀ ਦੇਖੀ ਜਾਂਦੇ, ਕਹਿੰਦੇ ਵੀ ਬਹੁਤ ਨੇ ਹੈਗੀਆਂ। ਤੇ ਉਸ ਤੋਂ ਬਾਅਦ ਵਿੱਚ ਕਹਿੰਦੇ ਸਾਨੂੰ ਕੇਨੀ ਦੇ ਦਿਓ, ਅਸੀਂ ਵੀ ਲੰਗਰ ਇੱਥੇ ਭੰਡਾਰਾ ਕੀਤਾ ਕਿਸੇ ਨੇ, ਵੀ ਅਸੀਂ ਕਿ ਚੌਲ ਲੈ ਕੇ ਆਉਂਦੇ ਹੈਗੇ। ਭਈ ਮੈਂ ਤੇ ਬੀਬੀ ਅਸੀਂ ਸੋਚੀ ਜਾਈਏ ਵੀ ਆਪਣੇ ਤਾਂ ਰੋਟੀਆਂ ਐਵੇਂ ਜਾਣਗੀਆਂ ਹੁਣ ਨਾ, ਵੀ ਆਪਾਂ ਇੰਨੀਆਂ ਰੋਟੀਆਂ ਬਣਾ ਲਈਆਂ ਵੀ ਸਵੇਰੇ ਦੋ ਤਿੰਨ ਜਣਿਆਂ ਨੇ ਨਹੀਂ ਖਾਧੀ ਹੈਗੀ, ਵੀ ਹੁਣ ਆਪਣੀਆਂ ਰੋਟੀਆਂ ਫੇਰ ਵਧਣਗੀਆਂ, ਵੀ ਕਿਸੇ ਨੇ ਨਹੀਂ ਖਾਣੀ ਹੈਗੀ ਜਦੋਂ ਚੌਲ ਨਾਲ ਚੌਲਾਂ ਨਾਲ ਰੱਜ ਲਏ। ਦਸ ਮਿੰਟਾਂ ਬਾਅਦ ਆ ਗਏ, ਕਹਿੰਦੇ ਚੌਲ ਤਾਂ ਕਹਿੰਦੇ ਖਤਮ ਹੋ ਗਏ ਤੇ ਅਸੀਂ ਤਾਂ ਕਹਿੰਦੇ ਰੋਟੀ ਖਾਵਾਂਗੇ। ਵਿਚਾਰੇ ਚੁੱਪ ਜੇ ਕਰਕੇ ਬੈਠ ਗਏ। ਫਿਰ ਰੋਟੀ ਚੱਲਣ ਵਾਲੀ ਰੋਟੀਆਂ ਲੇਖੇ ਲੱਗ ਗਈਆਂ ਤੇ ਕੁੱਤਿਆਂ ਬਿੱਲਿਆਂ ਜੋਗੇ ਤਾਂ ਦਸ ਬਾਰਾਂ ਤਾਂ ਫਿਰ ਵੀ ਬਚ ਹੀ ਗਈਆਂ। ਕਿੰਨੀ ਘੱਟ ਲਾ ਲਾ ਨਾ ਮੱਲੋ ਮੱਲੀ, ਕਿਉਂਕਿ ਆਪਾਂ ਵੱਧ ਲਾ ਲੈਂਦੇ ਹੈਗੇ, ਆਪਾਂ ਨੂੰ ਐਂ ਹੁੰਦਾ ਵੀ ਰੋਟੀ ਨਾ ਘੱਟ ਜੇ ਨਾ, ਤੇ ਫੇਰ ਵੀ ਬਚ ਜਾਂਦੀਆਂ ਨੇਗੀਆਂ ਨਾ। ਚੱਲ ਬਚੀ ਦਾ ਤਾਂ ਕੋਈ ਦੁੱਖ ਨਹੀਂ ਹੈਗਾ, ਕਟਰੂ ਬਛਰੂ ਆਪਣੇ ਬਹੁਤ ਕੁਛ ਹੁੰਦਾ ਸੁੱਖ ਨਾਲ ਨਾ, ਵੀ ਪੈ ਜਾਂਦੀ ਹੈਗੀ ਰੋਟੀ ਤੇ ਘਟੇ ਨਾ। ਤੇ ਵਿਚਾਰੇ ਨੂੰ ਹਾਰ ਕੇ ਫਿਰ ਭੁਜੀਆ ਮਦਾਨਾ ਪਿਆ ਸੀਗਾ ਥੋੜਾ ਥੋੜਾ, ਉਹ ਦਿੱਤਾ, ਥੋੜਾ ਜਿਹਾ ਹੀ ਸੀਗਾ, ਥੋੜਾ ਥੋੜਾ ਮੁੱਠੀ ਮੁੱਠੀ ਉਹ ਦਿੱਤਾ। ਮੈਂ ਕਿਹਾ ਆਖਣਗੇ ਨਾ ਸਾਨੂੰ ਵੀ ਕੁਛ ਮਿੱਠਾ ਨਹੀਂ ਦਿੱਤਾ ਹੈਗਾ। ਤੇ ਜੇ ਪਹਿਲਾਂ ਮੁੱਲ ਪੈਂਦੇ ਆਏ ਸੀਗਾ ਵੀ ਸਾਨੂੰ ਤਾਂ ਐ ਸੀਗਾ ਵੀ ਚੌਲ ਹੋਣਗੇ, ਜੇ ਪਹਿਲਾਂ ਮੁੱਲ ਪੈਂਦੇ ਚੱਲ ਘਰੇ ਬਣਾ ਦਿੰਦੇ। ਬਿਨਾਂ ਕਰਮਾਂ ਤੋਂ ਕਹਿੰਦੇ ਕਿਤੇ ਕੁਛ ਨਹੀਂ ਹੈਗਾ ਨਾ, ਕਿਤੇ ਵੀ ਭੱਜ ਲੈ, ਆਪਦੇ ਨਹੀਂ ਭੱਜ ਕੇ ਮੈਨੂੰ ਲੈ ਕੇ ਕਿੰਨੀ ਉੱਡ ਕੇ ਗਏ ਮੋਟਰਸਾਈਕਲ ਤੇ, ਕਹਿੰਦੇ ਬਸ ਅਸੀਂ ਤਾਂ ਹੁਣ ਲੈ ਕੇ ਆ ਜਾਂਦੇ ਹੈਗੇ। ਤੇ ਬਸ ਜਿੰਨਾ ਕੁ ਆਪਣਾ ਦਾਣਾ ਪਾਣੀ ਆਪਣੇ ਕਰਮਾਂ ਦੇ ਵਿੱਚ ਲਿਖਿਆ ਆਪਾਂ ਉਨਾ ਕੁ ਹੀ ਖਾਣਾ ਹੈ ਨਾ, ਵੱਧ ਕੇ ਕੋਈ ਨਹੀਂ ਖਾ ਸਕਦਾ ਹੈਗਾ ਜੀ। ਬਸ ਉਹੀ ਗੱਲ ਹੈ, ਦਾਣੇ ਦਾਣੇ ਤੇ ਮੋਹਰ ਲੱਗੀ ਹੁੰਦੀ ਹੈ ਹਰ ਇੱਕ ਜਣੇ ਦੀ ਨਾ, ਕੋਈ ਵਧਾ ਕੇ ਕਿਸੇ ਨੂੰ ਨਹੀਂ ਦੇ ਸਕਦਾ। ਤੇ ਵਿਚਾਰੇ ਰੋਟੀ ਖਾ ਕੇ ਉੱਠ ਖੜੇ ਭੋਲੇ ਜਿਹੇ ਮੂੰਹ ਕਰਕੇ। ਤੇ ਚਲੋ ਜੀ ਆਪਾਂ ਬਲੌਗ ਦਾ ਕਰ ਦਿਆਂਗੇ ਐਂਡ, ਕਿਉਂਕਿ ਹੁਣ ਰੋਟੀ ਰੂਟੀ ਖਾਂਦੇ ਆ ਨਾ। ਅੱਜ ਤਾਂ ਰੋਟੀ ਨੂੰ ਵੀ ਜੀਅ ਨਹੀਂ ਕਰਿਆ ਹੈਗਾ ਕਿਉਂਕਿ ਗਰਮੀ ਵਾਲੀ ਸੀਗੀ ਨਾ, ਪਾਣੀ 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 ਪਾਣੀ। ਤੇ ਮਿਲਦੇ ਆਪਾਂ ਕੱਲ੍ਹ ਨੂੰ ਫਿਰ ਕਿਸੇ ਨਵੇਂ ਬਲੌਗ ਦੇ ਨਾਲ, ਸੋਹਣੇ ਜਿਹੇ ਦੇ ਨਾਲ ਨਾ। ਵੀਡੀਓ ਨੂੰ ਪਲੀਜ਼ ਪੂਰਾ ਦੇਖ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਵੀਡੀਓ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆ ਕੱਲ੍ਹ ਨੂੰ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।